ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਅੱਜ 2-3 ਦਿਨ ਤੋਂ ਬਾਅਦ ਬਲੌਗ ਬਣਾਉਣ ਲੱਗੇ ਹਾਂ। ਇਹਦਾ ਵੀ ਕੋਈ ਕਾਰਨ ਸੀ ਜੀ, ਆਪਾਂ ਨੂੰ ਥੋੜ੍ਹਾ ਜਿਹਾ ਆਪਣੇ ਤੇ ਕੋਈ ਕਿਸੇ ਬੰਦੇ ਨੇ ਕੋਈ ਥੋੜ੍ਹਾ ਜਿਹਾ ਥਾਣੇ ਠੂਣੇ ਦਾ ਕੇਸ ਕੂਸ ਪਵਾਤਾ ਜੀ, ਉਹਦੇ ਕਰਕੇ 2 ਦਿਨ ਬਲੌਗ ਨਹੀਂ ਪਾ ਸਕੇ। ਤੇ ਆਪਣਾ ਜੀ ਹੁਣ ਰੋਜ਼ ਦੇ ਬਲੌਗ ਆਇਆ ਕਰਨਗੇ। ਤੇ ਆਪਣੀ ਰਿਪੇਅਰ ਕੰਬਾਈਨਾਂ ਦੀ ਜਿੱਦਾਂ ਹੁਣ ਦਸ਼ਮੇਸ਼ ਦਾ, ਵੈਸੇ ਤਾਂ ਆਪਾਂ ਜੋ ਕੰਮ ਕਰਦੇ ਰਹੇ, ਬਾਕੀ ਆਪਣਾ ਬਲੌਗ ਬਣਾਉਣ ਦਾ ਟਾਈਮ ਨਹੀਂ ਨਿਕਲਿਆ, ਕਿਉਂਕਿ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਜਿੱਦਾਂ ਦਾ ਮਾਹੌਲ ਚੱਲ ਰਿਹਾ। ਇਹਦਾ ਜੀ ਆਪਾਂ ਦਸ਼ਮੇਸ਼ ਦਾ ਤਕਰੀਬਨ ਕੰਮ ਕਰ ਦਿੱਤਾ ਕੁਛ, ਜਿਵੇਂ ਕਿ ਆ ਪੁਲੀਆਂ ਪੁਲੀਆਂ ਵਗੈਰਾ, ਗਰਾਰੀ, ਚੈਨ ਚੂਨ, ਇਹ ਏਰੀਆ, ਇਹ ਇੱਧਰ ਦਾ ਵਾਲਾ ਸਹੀ ਸਹੀ ਕਰਤਾ। ਕਿਸ਼ਤੀ ਵੀ ਇੱਕ 'ਚ ਥੋੜ੍ਹਾ ਜਿਹਾ ਫਾਲਟ ਸੀ, ਉਹ ਵੀ ਕਰਤੀ ਹੈ ਸਹੀ ਜੀ। ਤੇ ਤਕਰੀਬਨ ਦਸ਼ਮੇਸ਼ ਦਾ ਕੰਮ 2 ਦਿਨ ਦਾ ਕੰਮ ਰਹਿ ਗਿਆ, ਥ੍ਰੈਸ਼ਰ ਪਾਉਣਾ ਰਹਿ ਗਿਆ ਤੇ ਬੈੱਡ ਵੀ ਆਪਾਂ ਕੱਲ੍ਹ ਕਰਤਾ ਸੀ, ਚਾਦਰ ਲਾਤੀ ਸੀ, ਤੁਹਾਨੂੰ ਦਿਖਾਈ ਸੀ, ਨਵੀਂ ਲਿਆਂਦੀ ਆ। ਕਰੋ ਜੀ ਚੈੱਕ ਬੈੱਡ ਦੀ ਚਾਦਰ ਨਵੀਂ ਲਾਈ ਆ ਬਿਲਕੁਲ ਬਣਾ ਕੇ ਆਪਾਂ। ਸਟਾਪ ਅੱਕਰ ਵੀ ਤਕਰੀਬਨ ਸਹੀ ਕਰਤੇ। ਅੱਜ ਪਾਉਣਾ ਜੀ ਆਪਾਂ ਇਹਦਾ ਥ੍ਰੈਸ਼ਰ, ਥ੍ਰੈਸ਼ਰ ਤੇ ਬਾਸਕਟ ਵਗੈਰਾ ਜਿਹੜਾ ਵੀ ਕੰਮ ਆ। ਬਾਕੀ ਹੋਰ ਇੰਜਣ ਦਾ ਮਾੜਾ ਮੋਟਾ ਨੋਇਲਾਂ ਨੂਇਲਾਂ ਦਾ ਹੈਗਾ, ਉਹ ਆਪਾਂ ਕਰਾਵਾਂਗੇ, ਬਸ ਇੱਕ ਅੱਧੇ ਦਿਨ 'ਚ ਲੈ ਕੇ ਜਾ ਰਹੇ। ਬਾਕੀ ਗੱਲ ਹੈ ਜੀ ਵੀਰ, ਅੱਜ ਕੱਲ੍ਹ ਲੋਕਾਂ ਨੂੰ ਹੋ ਪਤਾ ਨਹੀਂ ਕੀ ਗਿਆ, ਐਵੇਂ ਬਿਨਾਂ ਕੰਮ ਤੋਂ ਹੀ ਕਿਸੇ ਨੂੰ ਤੰਗ ਕਰੀ ਜਾ ਰਿਹਾ, ਕੋਈ ਕਿਵੇਂ, ਕੋਈ ਕਿੱਦਾਂ ਦਾ, ਆਪੋ ਆਪਣਾ। ਇੱਦਾਂ ਕਰਨਾ ਨਹੀਂ ਚਾਹੀਦਾ ਵੈਸੇ ਕਿਸੇ ਨਾਲ। ਚਲੋ ਛੱਡੋ ਜੀ ਉਹ ਗੱਲਾਂ, ਇਹ ਰੌਲੇ ਤਾਂ ਪੈਂਦੇ ਰਹਿੰਦੇ ਆ। ਬਾਕੀ ਜੀ ਆਪਣਾ ਇਹਦੀ ਰਿਪੇਅਰ, ਸੈਨ ਦੀ ਰਿਪੇਅਰ ਆਪਣੀ ਦਾ ਕੰਮ ਥੋੜ੍ਹਾ ਲੱਗੇ ਹੋਏ ਆ ਵਿੱਚ ਵਿੱਚੋਂ, ਤੇ ਉਹਦਾ ਦਸ਼ਮੇਸ਼ ਦਾ ਜ਼ਿਆਦਾ ਉਹਦਾ ਕਰ ਰਿਹਾ, ਕਿਉਂਕਿ ਉਹਦਾ ਕੰਮ ਥੋੜ੍ਹਾ ਜ਼ਿਆਦਾ ਨਿਕਲਿਆ, ਇਹਦੇ ਕਰਕੇ ਜ਼ਿਆਦਾ ਆਪਾਂ ਇਹਦਾ ਨਿਬੇੜ ਰਹੇ ਹਾਂ। ਤੇ ਇਹਦੀ ਕਟਰ ਦੀ ਚਾਦਰ ਵੀ ਲਾਉਣੀ ਅੱਜ ਆਪਾਂ, ਸ਼ਾਇਦ ਤਕਰੀਬਨ ਟੀਰ ਵਗੈਰਾ ਤਾਰ ਦਈਏ ਇਹਦਾ ਆਪਣਾ। ਬਾਕੀ ਠੀਕ ਨੇ ਜੀ, ਉਹ ਦੋਨੇ ਰਿਪੇਅਰ ਹੋਈਆਂ ਤੇ 4600 ਦਾ ਆਪਾਂ ਔਗਰ ਬਦਲਣਾ, ਫਰੰਟ ਔਗਰ। ਆਪਾਂ ਸ਼ਾਇਦ ਤਕਰੀਬਨ 4600 ਲਿਜਾਈਏ ਜਾਂ ਚਾਹੇ ਸੈਨ ਲੈ ਕੇ ਜਾਵਾਂਗੇ, ਦੋਨਾਂ 'ਚ ਇੱਕ ਲਿਜਾਵਾਂਗੇ। ਤੇ ਬਾਕੀ ਆਉਂਦੇ ਆ ਜੀ, ਗੋਰੀ ਵੀ ਆਉਂਦੇ ਆ, ਕਰਾਉਂਦੇ ਤੁਹਾਡੀ ਗੱਲਬਾਤ ਉਹਨਾਂ ਨਾਲ। ਜਿੱਦਣ ਦਾ ਮੈਂ 2 ਦਿਨ ਬਾਹਰ ਸੀ, 2 ਦਿਨ ਉਹ ਵੀ ਪਿਓ ਦੇ ਪੁੱਤਰ ਨਹੀਂ ਆਏ ਕੰਬਾਈਨਾਂ ਤੇ, ਵੀ ਕੰਮ ਕਰੀਏ, ਆਪਣੇ ਬੰਦੇ ਦੂਸਰੇ ਲੱਗੇ ਰਹੇ। ਤੇ ਜਾਂ ਜਿੱਦਾਂ ਵੈਲਡਿੰਗ ਦਾ ਕੰਮ, ਉਹ ਮੈਨੂੰ ਕਿਸੇ ਤਰੀਕੇ ਨਾਲ ਕਰਨਾ ਪਿਆ ਹੈ, ਤੇ ਉਹ ਆਪਾਂ ਕਰਦੇ ਰਹੇ ਵਿੱਚੋਂ ਘੰਟਾ ਅੱਧਾ ਲਗਾ ਕੇ।
ਤੇ ਅੱਜ ਆਪਾਂ ਵਲੌਗ ਪਾਵਾਂਗੇ। ਹੁਣ ਆਪਣਾ ਜੀ ਉਹ ਫੈਸਲਾ ਨਿਬੜਿਆ ਕੁਛ, ਤਕਰੀਬਨ ਘਰੇ ਹੀ ਆਪਾਂ ਹੁਣ। ਤੇ ਆਪਾਂ ਜਾ ਰਹੇ ਜੀ ਅੱਜ ਤੋਂ 10-12 ਦਿਨ ਨੂੰ ਆਪਾਂ ਕੰਬਾਈਨਾਂ ਤੋਰ ਦੇਣੀ ਜੀ ਇੱਥੋਂ। ਤੇ ਅੱਜ ਆਪਾਂ ਕਿਹਾ ਜੀ ਚਲੋ ਝੋਨੇ ਨੂੰ ਵੀ ਚੱਕਰ ਮਾਰਦੇ ਹਾਂ, ਕੀ ਹਿਸਾਬ ਦਾ ਝੋਨੇ ਘਾਹ ਦੇਖੋ ਕਿੰਨਾ ਕਿੰਨਾ ਹੋਇਆ ਖੜਾ ਸਾਈਡਾਂ ਤੇ। ਅੱਜ ਬੰਦਿਆਂ ਨੇ ਆਉਣਾ ਸੀ ਲੇਬਰ ਨੇ ਤੇ ਆਈ ਨਹੀਂ, ਪਤਾ ਨਹੀਂ ਕੀ ਗੱਲ ਬਣੀ ਆ। ਤੇ ਪਟਾ ਕੇ ਤਕਰੀਬਨ ਆਪਣੇ ਖਾਦ ਪਾਉਣ, ਇਹ 26 ਲੱਗਿਆ ਜੀ, ਇੱਧਰ 131 ਆ ਆਪਣਾ। ਆਪਾਂ ਲਾਇਆ ਐਤਕੀ, ਇਸ ਵਾਰ ਲਾਇਆ ਤਕਰੀਬਨ 3 ਕਿੱਲੇ 31 ਲਗਾਇਆ ਤੇ ਬਾਕੀ 5 ਕਿੱਲੇ ਆਪਾਂ 26 ਲਾਇਆ ਜੀ। ਇੱਧਰ ਸਾਹਮਣੇ ਮੂੰਗੀ ਵਾਲਾ ਕੁਛ, ਕੁਛ ਉੱਦਾਂ ਹੀ ਪੱਠੇ ਵਗੈਰਾ ਸੀ। ਦੋ ਹੁਣ ਟਾਂਕਾ ਆਪਾਂ ਉਹਨੂੰ ਲਾਉਣੇ ਨੇ।
ਸਮਾਨ ਉਹ ਜਿਹੜਾ
ਉਹ 17 ਨਟ ਚੱਕੀ ਫਿਰਦੇ ਨੇ ਤੇ ਨੀਂਦਰ ਵਿੱਚ ਇਹ ਲਗੇ ਫਿਰਦੇ ਨੇ। ਤੂੰ ਆਹ ਵੇਖਣਾ ਵੀ 17 ਦਿਨ ਕਿਹੜੇ ਨੇ।
ਨਾ, ਨਾ, ਪਹਿਲਾ ਕੰਮ ਸਹੀ ਸੀ ਯਾਰ, ਜੋ ਕਿ ਤੂੰ ਪੈਸੇ ਨਟ ਲਈਆਂ ਨੇ, ਜਦੋਂ ਦੁਬਾਰਾ ਥੋੜਾ 13 ਨੰਬਰ ਨਟ ਹੈ, ਉਦੋਂ ਖਲਾਰਾ ਪਈ ਕੁੜੀ ਛੋਰੀਆਂ ਪਾਈ ਹੋਈਆਂ ਨੇ।
ਉਹ ਕਿ ਤੁਹਾਡੇ ਕੋਲ ਲੈ?
ਕਿਵੇਂ ਦੇ ਦਿੱਤੇ ਯਾਰ ਕੋਲ?
ਉਹ ਕਿਹੜਾ ਹੈਗਾ ਸੀ? ਮੈਂ
ਜਿਹੜੇ ਤੂੰ ਨਟ ਨੂੰ 19 ਨੰਬਰ ਦਿੱਤੇ ਨੇ।
ਹਾਂ।
ਉਹ ਫਿਰ ਕਿਵੇਂ ਦੇ ਦਿੱਤੇ ਜਿਹਨੂੰ ਦੁਬਾਰਾ?
ਕਿਹੜੇ?
ਜਿਹੜੇ 19 ਨੰਬਰ ਤੋਂ ਪਹਿਲਾਂ ਹੈ ਹੀ ਦਿੱਤੇ, ਦੁਬਾਰਾ ਫਿਰ ਅਸੀਂ ਕਹਿ ਰਹੇ।
ਗਹਿਰਾ ਨਾ ਯਾਰ, ਉਹ ਬਿਲਕੁਲ ਆਏ, ਠੀਕ ਹੈ, ਉਹ ਉਹਨਾਂ ਦਾ ਭਰਾ ਕੜ ਕੇ ਵੈਲਡਿੰਗ ਵਾਲਾ। ਆਹੋ। ਹੈ ਨਾ, ਉਹ ਖਲਾਰੇ ਪਾਈ ਹਰੇ ਡੱਬੇ ਕੱਢੀ ਉੱਠ ਫਿਰਦਾ ਨਿਰੇ, ਉਹਨੂੰ ਕਿਹੜਾ ਲੱਭਦੇ ਸੀ, ਤੁੱਕੇ ਨਾਲ ਲੱਭਦੇ ਸੀ।
ਜਿਹੜੇ ਤੁਹਾਡੇ ਕੋਲ ਨਟ ਪਹਿਲਾਂ ਉਹਨੇ ਦਿੱਤੇ ਨੇ 19 ਨੰਬਰ, ਹੁਣ ਤੇ ਪਹਿਲਾਂ ਸਹੀ ਲੈ ਕੇ ਆਏ ਨਾ।
ਨਟ ਲੈ ਕੇ ਆਇਆ ਨਾ।
ਪਹਿਲਾਂ ਸਹੀ ਲੈ ਕੇ ਆਏ ਨਾ।
ਉਹ ਮੇਰੇ ਹੱਥ 'ਚ ਹੀ ਨਟ ਸੀ, ਉਹਨੇ ਲਫਾਫਾ ਕੋਈ ਨਹੀਂ ਦਿੱਤਾ ਉਦੋਂ। ਠੀਕ ਹੈ, ਉਦੋਂ ਅਸੀਂ ਪੱਤੀਆਂ ਹੀ ਭੁੱਲੇ ਫਿਰੇ ਆਂ। ਪੱਤੀਆਂ ਭੁੱਲ ਲਈਆਂ।
ਪੱਤੀਆਂ ਕਿੱਥੇ ਲੱਭੀਆਂ ਫਿਰ?
ਪੱਤੀਆਂ ਲਈਆਂ ਕੋਈ ਨਹੀਂ ਉਦੋਂ। ਜਦੋਂ ਨਾਂ ਲੈਣਾ 13 ਨੰਬਰ ਤੋਂ ਲਿਖਾਇਆ ਹੈ ਨਾ, ਤੇ ਕੁੜੀ।
ਨਹੀਂ, ਤੁਸੀਂ ਦਿੱਤਾ ਹੈ ਨਟ ਨੂੰ ਕੋਈ 19 ਨੰਬਰ?
ਹੋਰ ਨਾਲ ਲੈ ਕੇ।
17 ਦਿੱਤਾ ਜੇ।
ਮੈਂ ਕਿਹਾ ਵੀ ਇਹਦੇ ਜਿੱਡੇ ਨਟ ਲਈ 19 ਨੰਬਰ। ਇਹਦੇ ਪੁੱਛ ਲੈ, ਕਹਿ 19 ਨੰਬਰ। ਤੂੰ ਇਹ ਵੀ ਨਾ ਕਹਿੰਦਾ, ਚੂੜੀ ਅੱਧੀ ਵਾਲੇ ਨਹੀਂ ਮਿਲਦੇ, ਫੁੱਲ ਵਾਲੇ ਮਿਲਦੇ ਨੇ 19 ਨੰਬਰ। ਮੈਂ ਕਿਹਾ ਲੈ ਕੁਛ ਨਹੀਂ।
ਤੇ ਮੈਂ ਕਿਹਾ ਚੂੜੀ ਨੂੰ ਫੁੱਲ ਵਾਲੇ ਮਿਲਦੇ ਪਏ।
ਤੇ ਫਿਰ ਤੂੰ 17 ਕਿਹੜੇ ਹਾਲ ਚ ਲਿਆ?
ਉਹ ਤਾਂ ਮੈਂ ਆਖੀ ਨਾ, ਮੈਂ 19 ਨੰਬਰ ਮੈਂ ਦੱਸਾਂ ਹੀ ਫੋਨ।
ਬੰਦਾ ਤੇਰੇ ਨਾਲ ਕੌਣ ਸੀ?
ਕੌਣ?
ਬੰਦਾ।
ਮੇਰੇ ਨਾਲ ਕੇਂਦਰੀ ਸੀ।
ਕਿ ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ।
ਹਾਂ, ਤੇ ਕਿੰਦਰੀ ਨੂੰ ਉਹਨੇ ਕਿੰਨੇ ਵਜੇ ਆਇਆ?
ਅੱਜ ਦੀ ਕਿੰਨੇ ਮੈਂ? 11 ਵਜੇ ਆਇਆ।
ਨਾਲੇ ਤੁਹਾਨੂੰ ਦੂਜਾ, ਅਸੀਂ ਉੱਥੇ ਨਾਮਦਾਰਾਂ ਦੇ ਪੰਪ ਤੇ ਖੜੇ ਆਂ।
ਉਦੋਂ ਮੈਂ ਇੱਕ ਵਾਰੀ ਆ ਗਿਆ, ਦੁਬਾਰੀ ਫਿਰ ਮੈਂ ਗਿਆ।
ਫਿਰ ਕੀ ਕਰਨ ਗਿਆ ਜੀ?
ਉਹਨੇ ਮੈਨੂੰ ਆਖਿਆ ਵੀ, ਆਂਹਦਾ ਵੀ ਤੂੰ ਕਾਕਾ ਜੇ ਤੇਰਾ ਟਾਈਮ ਲੱਗੇਗਾ ਤੇ ਤੁਸੀਂ ਖਾ ਖੁਆ ਗੱਟਾ ਹੀ ਲੱਦਾ ਸੀ, ਹਟ।
ਵੀ ਖਾਦ ਹਟਿਓ।
ਤੇ ਮੈਂ ਤੇ ਬਣੀ ਵੀ ਲੈ ਉਹਦੇ 11 ਵਜੇ ਗਿਆ, ਮੈਂ ਭੈਣ ਚੋਦ ਫਿਰ ਕੋਈ ਦਿੱਤੀ।
ਤੇ ਖਾਦ ਹਟਣ ਗਿਆ ਰਹੇ ਤੁਸੀਂ ਦੀ?
ਨਹੀਂ, ਖਾਦ ਹਟ ਕੇ ਗਿਆ ਹਰ ਕਿਧਰੀ ਨਾਲ ਮੇਰੇ।
ਅੱਛਾ।
ਤਾਂ
ਸਮਾਨ ਤਾਂ ਫਿਰ ਦੇ ਜਾਂਦੇ ਸਾਨੂੰ, ਅਸੀਂ ਸਮਾਨ ਡੀਕ ਡੀਕ ਤੇ ਡੀਕ ਡੀਕ ਤੇ।
ਆਏ ਉਹ ਵੀ ਲੇਟ ਆ।
ਚੱਲ ਆ ਤਾਰ ਲਾ, ਜਲਦੀ ਕਰ।
ਭਾਜੀ ਫਿਰ ਉਹਦਾ ਹਾਂ ਮੈਂ ਆ ਨਹੀਂ ਡਾ ਆਲਾ ਉਰਲਾ ਠੇਕਾ ਇੱਥੇ ਕਰਕੇ ਨਾ ਚਿਰ ਹੀ ਖੜੇ ਰਹਿ ਕੇ ਨਾ ਚਾਹ ਨੂੰ ਚੀਤ ਦਾ ਮਸਲਾ ਲੱਗਾ ਹੀ ਕੋਈ ਨਹੀਂ।
ਤੂੰ ਥੋੜੇ ਤੋਂ ਪਹਿਲਾਂ ਲੰਘ ਗਿਆ ਨਾ।
ਅਕਸਰ ਅਸੀਂ ਆਏ ਤਾਂ ਪਰੋਂ ਹੀ ਆ ਰੋਡ ਰੋਡ।
ਚਲੋ ਹੁਣ ਅੱਜ ਫਿਰ ਘੱਲਣਾ ਤੈਨੂੰ ਮੈਂ। ਤੁਸੀਂ ਤੇਲ ਹੀ ਮੁਕਾਈ ਬੈਠੇ, ਮੋਟਰਸਾਈਕਲ ਤੇ ਰੇੜ੍ਹ ਕੇ ਲਿਆਇਆ ਮੈਂ।
ਕਿੰਨੇ ਮੁਕਾਇਆ? ਅਸੀਂ ਤਾਂ ਕੱਲ੍ਹ ਲਗਾਇਆ ਹੀ ਕੋਈ ਨਹੀਂ ਮੰਡੀ।
ਇਹਦਾ ਪੱਕਾ ਕਰਤਾ ਏ ਕੋਈ ਨਹੀਂ?
ਉਹ ਨਾਟ ਪਾਉਣ ਵਾਲੇ ਨੇ, ਨਾਟ ਜਿੰਨਾ ਚਿਰ ਨਹੀਂ ਨਾ ਪੈਂਦਾ, ਓਨਾ ਚਿਰ ਨਹੀਂ ਫਾਇਦਾ ਪੱਕਾ ਕਰਨ ਦਾ। ਨਾਟ ਲੈਣੇ।
ਨਾਟ ਹੋਰ ਕਿਸੇ ਬਰਾਟੀ ਰੱਖ ਖੋਲ੍ਹ ਲਓ।
ਕਿਤੇ ਵੀ ਹੈਗੇ।
ਉਹ ਜੱਸੀ ਨਾਲ ਖੋਲ੍ਹ ਲਾ।
ਜੱਸੀ ਦੇ ਲਾ ਪਾਏ, ਰਿਪੇਅਰ ਕੀਤੀ ਵੀ ਕੁੰਦੇ ਨੂੰ ਖੋਲ੍ਹੀ ਫਿਰੀਏ।
ਕੋਈ ਖੋਲ੍ਹ ਲੈ, ਇੱਕ ਨਾਟ ਲਾਣਾ ਕਿ ਦੋਵੇਂ ਲਾਣੇ ਜੀ?
ਉਹ ਹੁਣ ਰਿਪੇਅਰ
ਨਹੀਂ, ਇੱਕ ਨਾਟ ਲਾਣੇ ਕਿ ਦੋਵੇਂ ਲਾਣੇ? ਦੋਵੇਂ ਲਾਣੇ ਕਿ ਇੱਕ ਲਾਣਾ ਈ?
ਕਿਹੜੇ ਨਾਟ ਲੱਗ ਗਏ ਨੇ?
ਹੋਰ ਕਿਹੜੇ ਲਾਣੇ ਹੁਣ?
ਹੁਣ ਆਹ ਆਂਦੇ ਲਾਣੇ ਸੀ, ਤੇ ਰਹਿਣ ਦੇਣੇ ਫਿਰ।
ਨਹੀਂ, ਆਹ ਥੋੜ੍ਹਾ ਰਹਿੰਦਾ ਨਹੀਂ ਅਜੇ ਕਸਣ।
ਇਹ ਕਸਣ ਵਾਲਾ ਹੈ।
ਟਿਮਰੀ ਗੰਦੀ ਟਿਮਰੀ ਲਾਈ ਖੜਾ, ਕੋਈ ਚੱਜ ਦੀ ਲਿਆ ਇੱਥੋਂ।
ਕਿਹਨੂੰ ਲਾਵਾਂ?
ਇਹਨੂੰ।
ਇਹਨੂੰ ਇਹੋ
ਇਹ ਨਹੀਂ ਤਾਂ ਹੋਰ ਲਾ, ਇਹ ਗੰਦੀ ਹੈਗੀ, ਤਾਂ ਤਾਂ ਸਲਿੱਪ ਹੋ ਜਾਂਦੇ ਨੇ। ਉੱਥੋਂ ਲਿਆ ਦੂਜੀ ਚੱਕ ਕੇ, ਪੂਰੀ ਚੂੜੀ ਵਾਲੀ।
ਆਹ ਤਾਂ ਪੂਰੀ ਚੂੜੀ ਵਾਲੀ ਸੀ।
ਇਹ ਵੀ ਉਹੋ ਜਿਹੀ ਹੈ, ਗੰਦੀਆਂ ਟਿਮਰੀਆਂ ਜਿਹੜੇ ਲਾਂਦੇ ਜੇ ਨਾਲ ਦੇ। ਇਹੋ ਹੀ ਕੰਮ, ਚੱਜ ਦੀ ਲਾਓ। ਦੂਜੀ ਵੇਖ ਇੱਥੇ ਫੁੱਲ ਚੂੜੀ ਵਾਲੀ। ਹੈਂ?
ਤੇ ਕਟੀਜ ਕੇ ਆਣਾ ਹੁੰਦਾ ਹੈ।
ਤੇ ਲਾ ਲਾ ਜਲਦੀ, ਇੰਨਾ ਟਾਈਮ ਤੇ ਤਾਰਾਂ ਤੇ ਲਾ ਤਾ ਤੇ ਆਪਾਂ ਉਹ ਕਿਹੜੇ ਵੇਲੇ ਲਾਵਾਂਗੇ? ਉਹਨੂੰ ਇੱਥੇ ਲਿਆ ਚੱਕ ਕੇ ਬੱਬੂ ਓਏ। ਉਹ ਐਲੀਵੇਟਰ ਜਿਹਾ ਨੂੰ।
ਇਹਦੇ ਨਾਲ ਹੀ ਕੰਡਾ ਲੱਗਾ ਮੈਂ ਵੀ।
ਕਿਹੜੀ? ਪੱਖੇ ਪੁੱਖੇ ਵੀ ਹੁਣ ਗੰਢ ਲੈ ਕੋਈ ਗਟਰੀ ਦਾ। ਤੇ ਪੱਖਾ ਕਿਨ ਚੱਕ ਲਿਆ, ਜਾਓ। ਜਾ ਲਿਆ ਚੱਕ ਕੇ। ਤੂੰ ਇੱਕ ਕੰਮ ਕਰ, ਤਾਰਾਂ ਤੂਰਾਂ ਲਾਹ ਕੇ ਨਾ ਤੇ ਟਾਇਰ ਲਾਹ ਕੇ, ਜੈਕ ਲਾ ਕੇ ਨਾ, ਆਹ ਕਲੱਚ ਖੋਲ੍ਹ। ਇਹ ਨਾਲ ਠੰਡਾ ਵੇਲੇ ਠੰਡੇ ਛਾਵੇਂ ਛਾਵੇਂ ਹੋਵੇਗਾ ਨਾਲੇ। ਪੱਖੇ ਵਾਲੇ ਵੀ ਲਾ ਲਾ। ਅੱਜ ਤੋਂ ਜੀ ਆਪਾਂ ਇਹਨਾਂ ਨੂੰ ਪੂਰਾ ਕੰਮ ਕਰਵਾਉਣੇ, ਅੱਗੇ ਦੋ ਦਿਨ ਸੀ ਕੰਮ ਨਹੀਂ। ਹੈਂ? ਪੱਖਾ ਹੋਇਆ ਜਿਹੜਾ ਬੱਬੂ ਨੇ ਦਿੱਤਾ, ਉਹ ਪੱਖਾ ਕਿੱਥੇ?
ਕਿਹੜਾ ਬੱਬੂ ਨੇ?
ਉਹ ਜਿਹੜਾ ਬੱਬੂ ਨੇ ਇੱਕ ਦਿੱਤਾ ਸੀ। ਹੈਂ?
ਕਿਹੜਾ ਬੱਬੂ?
ਬੱਬੂ ਪੱਪੂ ਕਾ। ਉਹ ਪੱਖਾ ਕਿੱਥੇ?
ਉਹ ਪੱਖਾ ਨਹੀਂ ਯਾਰ।
ਪੱਖੇ ਦੀ ਵੇਟ ਕਰ ਰਿਹਾ। ਹੱਥ ਨਾ ਕੱਢ ਦੇ, ਟੁੱਟ ਜਾਣੀ ਤਾਰ। ਅੱਜ ਆਪਾਂ ਐਲੀਵੇਟਰ ਕਰਨਾ ਫਿਟਿੰਗ ਤੇ ਇਹਦੇ ਜਿਹੜਾ ਜੋੜ ਵਗੈਰਾ ਉਹ ਹਿਸਾਬ ਤਰੀਕੇ ਨਾਲ ਕਰਨਾ ਪੈਣਾ। ਜਿੱਦਾਂ ਕਿ ਆਪਾਂ ਹੁਣ ਆਹ ਜੋੜ ਨਵਾਂ ਬਣਾਇਆ ਤੇ ਇਹਨੂੰ ਉੱਪਰ ਲਾ ਕੇ ਇਹਦੀ ਜਿੱਥੇ ਫਿਟਿੰਗ ਆ ਗਈ ਉੱਥੇ ਕਰਾਂਗੇ। ਹੈਂ? ਕਿੱਧਰ? ਅੱਡੇ ਤੇ ਕਰਨ ਚੱਲਿਆ। ਸਪੈਕਾਂ ਚੈੱਕ ਕਰਿਆ, ਸਾਰੀਆਂ ਕੱਸੀਆਂ ਗਈਆਂ ਨੇ। ਤੇ ਇਹਦੀ ਬਾਸਕਟ ਨੂੰ ਕੰਘੀ ਕੱਸੋ ਇੱਕ, ਪਟਾ ਕੱਸ ਕੇ ਬਾਸਕਟ ਪਾਓ ਦੋ ਜਣੇ ਤੇ ਇੱਕ ਇਹਨਾਂ ਕਲੱਚ ਕੁਲਚ ਪਏ ਹੋ ਜਾਓ।
ਤੇ ਜਿਵੇਂ ਆਪਾਂ ਆਹ ਚੀਜ਼ ਲਾਉਣੀ ਆ, ਇਹਨੂੰ ਪਹਿਲੋਂ ਉੱਥੇ ਨਾਲ ਜੋੜੋ, ਜੋੜ ਕੇ ਤੇ ਫਿਰ ਉਸ ਤੋਂ ਬਾਅਦ ਆਪਾਂ ਨੂੰ ਇਹਨੂੰ ਪੱਕਾ ਕਰਨਾ ਪੈਂਦਾ ਐ। ਇੱਦਾਂ ਨਹੀਂ ਕਿ ਆਪਾਂ ਐਵੇਂ ਪੱਕਾ ਜਾਂ ਫੀਤੇ ਨਾਲ ਮਿਣ ਮੁਣ ਕੇ ਫਿਰ ਕੋਈ ਸੈਟਿੰਗ ਇੱਧਰ ਉੱਧਰ ਹੋ ਜਾਂਦੀ ਆ। ਉਹਦੇ ਕਰਕੇ ਆਪਾਂ ਹੁਣ ਇੱਕ ਵਾਰ ਐਲੀਵੇਟਰ ਖੜ੍ਹਾ ਕਰਾਂਗੇ, ਕਰਕੇ ਤੇ ਇਹਦੇ ਕੱਚੇ ਟਾਂਕੇ ਲਾ ਕੇ ਇਹਨੂੰ ਫਿਰ ਥੱਲੇ ਉਤਾਰਾਂਗੇ, ਫਿਰ ਦੁਬਾਰਾ ਇਹਦੀ ਪੱਕੀ ਕਰਾਂਗੇ। ਤੇਲ ਤੂਲ ਪੂਰਾ ਇਹਦੇ ਚ ਹੈ ਗੋਰੀ? ਜੈਕ ਚ ਚੈੱਕ ਕਰਨਾ ਤੁਸੀਂ, ਕੀਤਾ ਚੈੱਕ? ਮਤਲਬ ਟਾਇਰ ਚ ਹਵਾ ਵੀ ਘੱਟ ਹੈ ਨਾ, ਹੈਗੀ ਹੈ ਨਾ? ਘੱਟ ਹੀ ਹੈ। ਕਿੰਨੀਆਂ ਛੁੱਟੀਆਂ ਮਾਰੀਆਂ ਤੂੰ? ਤੂੰ?
ਇੱਕ ਨਹੀਂ ਮਾਰੀ।
ਦੁਪਹਿਰੇ ਤਾਂ ਮਾਰਦਾ ਰਿਹਾ ਦੋ ਵਾਲੀ।
ਉਹ ਤਾਂ ਸਾਰੇ ਮਾਰਦੇ ਰਹੇ, ਤੂੰ ਕੱਲਾ ਮਾਰਦਾ।
ਅੱਛਾ। ਡਾਕਟਰ ਦਾ ਫੋਨ ਆਇਆ, ਉਹਨੂੰ ਚਾਅ ਚੜ੍ਹ ਗਿਆ, ਮੈਂ ਫੋਨ ਕੀਤਾ ਤਾਂ। ਕਬ ਤੱਕ ਆ ਰਿਹਾ? ਮੈਂ ਕਿਹਾ ਵੀ ਰੁਕ ਜਾ ਤੂੰ, ਮੈਂ ਕਿਹਾ 15 ਕੁ 20 ਦਿਨ, 15-18 ਦਿਨ। ਕੰਮ ਤੇ ਆਪਾਂ ਪਤਾ ਕਿੰਨਾ ਕਰਨਾ, ਇੱਧਰ ਮੇਰੀ ਗੱਲ ਸੁਣ। ਇੱਧਰ। ਇੱਕ ਇਹਨੇ ਚਾਦਰ ਲਾਣੀ ਏ, ਇੱਕ ਉਹਦਾ ਔਗਰ ਬਣਾਉਣਾ, ਬਸ। ਇੰਨੇ ਕੰਮ ਨੇ ਆਪਣੇ, ਠੀਕ ਹੈ? ਤੇ ਆਪਾਂ ਨਾ ਮੇਰੀ ਗੱਲ ਜਾਣਾ 18 ਦਿਨਾਂ ਨੂੰ, ਠੀਕ ਹੈ? ਜਿਹੜਾ ਪਹਿਲੋਂ ਕਰ ਲਓ ਜੇ ਤੇ 5 ਦਿਨ ਤੁਸੀਂ ਸਾਹ ਲੈ ਸਕਦੇ ਜੇ, ਤੇ ਜੇ ਤੁਸੀਂ ਮੌਕੇ ਤੇ ਕੀਤਾ ਫਿਰ ਤਾਂ ਤੈਨੂੰ ਪਤਾ, ਜੇ ਮਾੜੀ ਮੋਟੀ ਰਹਿ ਗਈ ਫਿਰ ਉੱਥੇ ਕਰ ਲਾਂਗੇ, ਠੀਕ ਹੈ? ਕਿਵੇਂ? ਤੇ ਤੂੰ ਅੱਗੇ ਕਿਹੜਾ ਰਹਿਣਾ? ਅੱਗੇ ਵੀ 11 ਚਲੇ ਜਾਣਾ।
ਉਹ ਅੱਜ ਮੈਂ ਸਰਾਣੇ ਜਾ ਬੈਠਾ ਰਹਿਣਾ।
ਕਿੰਦੇ? ਅੱਜ ਤੈਨੂੰ ਘੱਲਣਾ 12, 12:30, 1 ਵਜੇ।
ਨਹੀਂ।
ਹੋਰ?
ਉਹ ਉਹਨੇ ਮੈਨੂੰ ਟਾਈਮ ਦਿੱਤਾ ਹੈ।
ਕਲੱਚ ਪਲੇਟ ਖੋਲ੍ਹ ਕੇ ਇਹਨੂੰ ਵੇਖ ਕੇ ਪਾ ਕੇ ਤੇ ਬਸ ਉਵੇਂ ਉਹ ਮੇਰੇ ਨਾਲ ਗੱਲ ਕਰਾ ਉਹਦੀ।
ਕਰ ਲੈ, ਕਰ ਲੈ।
ਕਿਵੇਂ ਕੀ ਨਾ ਉਹ ਕਾਹ ਦੇਖ ਰਹੀ ਮੈਂ ਗੋਰੀ?
ਖੋਲੇ ਕੋਈ ਨਹੀਂ।
ਪੱਤੀ ਦਾ ਕਾਸ।
ਉਹ ਡਿੱਗੀ ਨਾਲੇ ਮੈਂ।
ਆਹ ਨਟ ਖੋਲ੍ਹ ਦਿੰਦੇ ਨੇ ਪਹਿਲਾਂ, ਪਤਾ ਲੱਗ ਗਿਆ ਨਾ?
ਉਹ ਐਵੇਂ ਡਿੱਗੀ ਨਾਲੇ।
ਨਹੀਂ ਆਏ, ਆਹ ਨਟ ਖੋਲ੍ਹ ਦਿੰਦੇ ਨੇ ਮੈਂ ਕਿਹਾ ਪਹਿਲੋਂ, ਆਹ ਜਿਹੜੇ ਜੇ ਕਲੱਚ ਖੋਲ੍ਹਣਾ ਹੋਵੇ, ਪਹਿਲੋਂ ਉਹ ਨਹੀਂ ਖੋਲ੍ਹੀ ਹੁੰਦਾ, ਸਮਝ ਲੱਗ ਗਈ?
ਮੈਂ ਕਦੋਂ ਖੋਲ੍ਹਿਆ?
ਕਸ ਫਿਰ ਉਹਨੂੰ। ਕਸੀਂ। ਕਸ ਦੇ, ਉਹ ਫਿਰ ਕਵੀ ਜਾਣਾ ਈ ਉਹ ਨਟ ਜਾਂ।
ਉਹ ਡਿੱਗਾ ਹੈ ਨਾਲੇ।
ਚਲੋ ਹੁਣ ਕਸ ਦੇ, ਡਿੱਗਾ ਸੀ, ਉਹਨੂੰ ਕਸ ਤਾਂ ਦੇ।
ਮੈਂ ਕਸਦਾ ਹਾਂ।
ਇਹ ਹੁਣ ਯਾਰ ਇੱਥੇ ਡਿੱਗ ਡੁੱਗ ਪਿਆ, ਨਟ ਖੋਲ੍ਹੇ ਲੱਗਦੇ ਆ। ਹੈਂ? ਕਲੱਚ ਦੀ ਸੈਟਿੰਗ ਹੋ ਰਹੀ ਹੈ ਜੀ। ਜਿਹੜਾ ਇੱਧਰ ਮੇਰੀ ਗੱਲ ਸੁਣ, ਇੱਧਰ ਮੂੰਹ ਕਰੀਂ, ਕਰੀਂ। ਇੱਧਰ ਕਰੀਂ, ਇਹ ਮੇਰਾ ਮੂੰਹ ਕਰ। ਜੇ ਸਮਝ ਨਾ ਆਵੇ ਚੀਜ਼ ਦੀ, ਪੁੱਛ ਲਈਦਾ, ਇਹਦੇ ਚ ਕੋਈ ਸ਼ਰਮ ਵਾਲੀ ਗੱਲ ਨਹੀਂ ਹੁੰਦੀ, ਠੀਕ ਹੈ? ਸਮਝ ਲੱਗ ਗਈ? ਹਾਂ? ਹਾਂ?
ਉਹ ਵਿੱਚੋਂ ਖੁੱਲ੍ਹਾ ਹੈ, ਖੁੱਲ੍ਹਾ ਹੈ।
ਕਿਹਦੇ ਚੋਂ?
ਉਹ ਵਿੱਚੋਂ ਹੀ ਪਿਆ।
ਪੰਮੇ ਨੇ ਕਲੱਚ ਪੈਣ ਦੀ ਜ਼ਿੰਮੇਵਾਰੀ ਚੱਕਦਾ ਸੀ, ਤੂੰ ਫਿਰ ਵੀ ਚੱਕ ਕੇ ਜ਼ਿੰਮੇਵਾਰੀ ਤੇ ਫਿਰ ਵੀ ਤੂੰ ਭੁਲੇਖਾ ਪਿਆ।
ਪੰਮੇ ਨੂੰ ਮੈਂ ਬਾਹਰ ਚੱਲਦਾ ਰਿਹਾ, ਬਿੱਟੂ ਫੋਨ ਕਰੇ ਫਿਰ।
ਕੀ ਆਂਦਾ?
ਬਿੱਟੂ ਫੋਨ ਕਰੇ।
ਮੇਰੇ ਕੋਲ ਫੋਨ ਕਰਾਂਦਾ। ਥੱਲੇ ਨਟ ਹੋਣਾ ਇਹਦੇ ਲੱਗਾ ਨਾ, ਵੇਖ। ਲੱਗਾ ਹੈ ਨਾ? ਫੇਰ ਇੱਧਰ ਮੈਂ ਵੇਖਿਆ ਵੀ ਕੋਈ ਨਹੀਂ ਤੇ ਮੇਰੇ ਨਾਲ ਹੋਇਆ।
ਚਾਚਾ, ਤੇਰਾ ਚਾਚਾ ਪੜਾਈ।
ਓ। ਇੱਧਰ ਇਹ ਮੈਂ ਵੇਖਿਆ ਵੀ ਨਹੀਂ ਤੇ ਮੈਂ ਇਵੇਂ ਤੈਨੂੰ ਦੱਸ ਦਿੱਤਾ ਵੀ ਥੱਲੇ ਕਾਲਾ ਨਟ ਹੋਣਾ। ਕਿ ਹੁਣ ਗੇੜੇਗਾ, ਤੈਨੂੰ ਦੱਸਾਂ ਦਾ, ਗੇੜ ਕਰੀ। ਗੇੜ। ਗੇੜ। ਕੌਣ ਲੱਗਾ ਇਹਦੇ ਥੱਲੇ?
ਖੜਕਣ ਦਾ ਪਤਾ ਲੱਗ
ਖੜਕਣ ਕੀ? ਇਹ ਤੈਨੂੰ ਵੇਖ ਕੇ ਦੱਸਦਾ ਮੈਂ ਨਟ ਕਿੰਨੇ ਥੱਲੇ ਲੱਗਾ। ਉਹ ਕਾਹ ਤੇ ਪੱਤੀ ਨਟ ਵੀ ਜਾਣਾ ਈ।
ਉਹ ਕਹਿਣਾ। ਤੂੰ ਆਪ ਦੱਸਦਾ।
ਹਿੰਦੂ, ਓਏ, ਐਲੀਵੇਟਰ ਉੱਧਰ ਕਰਾ। ਤੈਨੂੰ ਕੀ ਲੱਗਦਾ, ਕਲੱਚ ਪਲੇਟ ਸਹੀ ਨਿਕਲੀ ਕਿਵੇਂ?
ਐਲੀਵੇਟਰ ਕਿੱਥੇ ਕਰਾਣਾ ਏ?
ਕਲੱਚ ਪਲੇਟ ਇਹਦੀ ਵੱਡੀ ਏ, ਮੈਨੂੰ ਲੱਗਦਾ 15 ਇੰਚ ਵਾਲੀ ਏ ਮੇਰੇ ਹਿਸਾਬ 'ਚ ਤਾਂ। ਬਾਕੀ ਖੋਲ੍ਹੇ ਪਤਾ ਲੱਗੇ, ਵੱਡੀ ਏ, 15 ਇੰਚ ਹੀ ਕਲੱਚ ਪਲੇਟ ਇਹਦੀ। ਉਹ 13 ਇੰਚ ਵਾਲੀ। 12 ਨਹੀਂ ਹੈਗੀ, 13 ਇੰਚ ਏ। ਫਰਾਂ ਵਾਲੀ ਹੋਵੇਗੀ, 100% ਫਰਾਂ ਵਾਲੀ ਹੋਣੀ ਏ। ਇਹ ਵੱਡਾ ਏ ਫਲਾਈਵੀਲ। ਕੀ?
ਚੀਜ਼ ਮੈਂ ਬਣਾ ਲਵਾਂ।
ਨਹੀਂ, ਫਰਾਂ ਵਾਲੀ ਨਿਕਲੇਗੀ ਜੇ ਜਾਂ ਦੂਜੀ ਨਿਕਲਣੀ ਏ।
ਨਾਲ ਚੀਜ਼ ਬਣਾ ਲੈ ਤੂੰ।
ਲੋੜ ਨਹੀਂ, ਇਹ 100% ਮੇਨ ਫਰਾਂ ਵਾਲੀ ਨਿਕਲੇ, ਕਿਉਂਕਿ ਵੱਡੀ ਹੈ ਨਾ, 13 ਇੰਚ। ਇੱਕ ਕੰਮ ਚ ਹੀ ਸਹੀ ਨਿਕਲੀ ਦੀ 13 ਇੰਚ ਕਲੱਚ ਪਲੇਟ।
ਗੋਰੀ ਆ ਕਿੱਧਰ ਗਈ ਚਲੀ।
ਐਲੀਵੇਟਰ ਤਾਂ ਉਧਰ ਕਰਾ ਦਿਓ।
ਇੱਕ ਮਿੰਟ।
ਥੱਲੋਂ ਕਾਹ ਨਟ। ਓਏ, ਥੱਲੇ ਟਿਮਰੀਆਂ ਨੇ।
ਟਿਮਰੀਆਂ ਨੇ।
ਆ ਵੀ ਲਾ ਲਾ ਸਾਰੇ ਨਟ, ਫਿਰ ਕਸੀਂ, ਫਿਰ ਉਹ ਲੱਗਣੇ ਨਹੀਂ।
ਬਸ ਇੱਕ ਨਟ ਲੱਗਣਾ, ਇੱਕ ਲੱਗਣਾ।
ਉਹ ਵੀ ਲਾ ਲੈਣੇ। ਖੋਲ, ਤੇਰੇ ਮੂੰਹ ਨੇ ਵੇਖੀ ਜਾਂਦੇ ਤੇ ਤੂੰ। ਇੱਕ ਤੇਰੀ ਵੀਡੀਓ ਹੈਗੀ ਹੈ, ਜਿਹੜਾ ਗੁੱਲਾ ਇਹਨੂੰ ਉੱਤੇ ਪਾਇਆ ਤੂੰ, ਹਨਾ? ਐ ਗੋਰੀ। ਤੇ ਉਹ ਉਵੇਂ ਵੀਡੀਓ ਚ ਆਂਦਾ ਪਿਆ ਵੀ ਆ ਗੁੱਲਾ ਹੈ, ਉਹਦਾ ਪੈਣਾ ਹੋਰ ਕੁਛ, ਉੱਤੇ ਗੁੱਲਾ ਹੀ ਰੱਖ ਦਿੱਤੇ ਤੂੰ ਖਿਆਲ ਲੱਗਣੀ। ਤੇ ਆਹ ਛਰੇ ਦਾ ਨਾਲ ਦੇ ਨੇ ਕਿ ਦੁਬਾਰਾ ਲੱਗੇ ਨੇ?
ਇਹ ਦੁਬਾਰਾ ਲੱਗੇ।
ਹੈਂ?
ਇਹ ਦੁਬਾਰਾ ਬਣੀ ਹੋਈ।
ਹਾਂ। ਨਾ, ਨਾਲ ਦੇ ਨੇ।
ਰੰਗ ਨਹੀਂ ਦੱਸੀ ਨਾ।
ਨਾਲ ਦੇ ਨੇ ਇਹ।
ਰੰਗ ਤਾਂ ਇਹਨੂੰ
ਤੂੰ ਦੱਸ ਵੀ।
ਨਾਲ ਦੀ ਹੈ।
ਕਿਵੇਂ?
ਉਹ ਉਹਨਾਂ ਨੇ ਬਣਾਈ, ਉਹ ਹਾਲ ਹੁੰਦੀ ਹੈ।
ਇਵੇਂ ਤਾਂ ਆਪਾਂ ਹੀ ਬਣਾ ਲਈ ਦਾ। ਨਾ, ਕਿਉਂ ਨਹੀਂ ਬਣ ਸਕਦੀ? ਆਹ ਵਲਾਵੇਂ ਕਿੰਨੇ ਮਰਜ਼ੀ ਪਾ ਲਿਆ ਜਿਹੜੇ।
ਆਪ ਨੂੰ ਪੈਣੇ ਨਹੀਂ।
ਪੈ ਜਾਣੇ ਨੇ, ਇਹ ਛੜਾ ਕੇ ਜੇ ਮਰਜ਼ੀ ਪਾ ਲਿਆ। ਤੈਨੂੰ ਕਿੱਥੋਂ ਪਤਾ ਲੱਗਾ ਵੀ ਨਾਲ ਦੀ ਇਹ?
ਨਹੀਂ, ਨਹੀਂ, ਛਰੀਆਂ ਤੋਂ ਲੱਗਾ।
ਛਰੀਆਂ ਤੋਂ? ਛਰੀਆਂ ਤੋਂ ਕੀ ਪਤਾ ਲੱਗਾ?
ਵੀ ਨਾਲ ਦੀ।
ਇੱਧਰ ਆ, ਪਿੱਛੇ ਰੰਗ ਲੱਗਾ, ਇੱਧਰ ਆ। ਆ ਇੱਥੇ, ਇੱਥੇ ਪਤਾ ਲੱਗਾ ਵੀ ਨਾਲ ਦੀ ਏ।
ਮੈਂ ਪਹਿਲੇ ਪੁੱਛ ਲਿਆ ਮੈਂ ਰੰਗ
ਆ ਲੱਗਾ ਨਾ ਪਿਛਲੇ ਪਾਸੇ।
ਨਾਲ ਤੱਕੀ ਨਹੀਂ ਇੱਧਰ ਆ, ਤੱਕੀ ਦਾ ਬੈੱਡ ਕੀਤਾ। ਬੈੱਡ ਦਾ ਤੱਕੀ।
ਉਹ ਹੁਣ ਭਲਾ ਕੀ ਕਰਨਾ ਇਸ ਤੋਂ ਬਾਅਦ ਨਟ ਖੋਲ ਕੇ?
ਉਹ ਤੇ ਜਾਣਾ ਹੈ।
ਨਹੀਂ, ਨਟ ਖੋਲ ਕੇ ਕੀ ਕਰਨਾ ਹੈ? ਹੈ, ਨਟ ਖੋਲ ਕੇ ਇਹਦੇ ਬਾਅਦ ਹੁਣ ਕੀ ਕਰੇਗਾ?
ਦੱਸਣਾ ਮੈਂ।
ਦੱਸ ਫਿਰ, ਜਲਦੀ ਕਰ। ਮਾੜਾ ਉੱਚੀ ਬੋਲ ਨਾਲੇ।
ਉੱਚੀ ਨਹੀਂ ਬੋਲਣਾ।
ਉੱਚੀ ਬੋਲ ਹਾਂ ਥੋੜਾ ਜਿਹਾ।
ਕਰੀਂ ਵਿਚਾਲੇ ਇਹਨੂੰ, ਸੈਂਟਰ 'ਚ ਕਰੀਂ ਇਹਨੂੰ। ਇਹਨੂੰ ਸੈਂਟਰ 'ਚ ਕਰੀਂ ਮਾੜਾ। ਸੈਂਟਰ 'ਚ ਤਾਂ ਕਰ। ਵਿਚਾਲੇ ਯਾਰ। ਐਂ ਕਰ ਹੁਣ। ਫੀਤਾ ਲੈਣ ਮਿਣ ਨਹੀਂ ਲਈ ਪਹਿਲਾਂ। ਮੈਨੂੰ ਲੱਗਦਾ 12 ਇੰਚੀ ਹੈ। ਫਲਾਈ ਵੀਲ ਤਾਂ ਵੱਡਾ ਯਾਰ। ਹਾਏ ਗੋਰੀ, ਫਲਾਈ ਵੀਲ ਤਾਂ ਵੱਡਾ ਹੈ। ਹਾਏ। ਹਾਏ। ਹਾਂ।
ਸਾਰਾ ਦੱਸੀ।
ਇਹ ਖੋਲ੍ਹੇ ਪਤਾ ਲੱਗਣਾ। ਐਂ ਕਰ।
ਸਾਰਾ ਦੱਸੀ।
ਉਹ ਫੀਤਾ ਫੜੀਂ। ਫੀਤਾ ਫੜੀਂ ਮਾੜਾ ਜਿਹਾ।
ਲੈ ਫੜਾਈਂ ਫੀਤਾ।
12 ਇੰਚੀ ਹੈ, ਮੈਂ ਕਿਹਾ 13 ਹੋਵੇਗੀ। ਉਹ ਮਿਹਨਤ ਕਰਨ ਦੇ।
ਹੱਥ ਪੇੜ ਦੇ।
ਆਹੋ।
13।
ਕਰੀਂ। ਨੱਪ ਨਾ ਥੱਲੇ। ਵਿਚਾਲੇ ਨਾ। ਕਿੰਨੇ ਆ?
13। ਇੱਕ ਚ ਨਾ।
13 ਹੀ, ਉਹਦਾ ਚੜ੍ਹੀ ਖੜੀ ਹੈ।
12।
12 ਕਿੱਥੇ ਗਏ?
12 ਇੰਚੀ ਹੈ। ਆ ਜਾ ਬਾਹਰ। ਬਸ ਠੀਕ ਹੈ। ਬੈਰਿੰਗ ਪੱਟੀ, ਬੈਰਿੰਗ ਹੋਰ ਪਾ। ਪਾਸਾ ਵੇਖ ਨਟਾਂ ਨੁਟਾਂ ਵਾਲਾ। ਨਟਾਂ ਵਾਲਾ ਵੇਖੀਂ ਕੋਈ। ਉਧਰੋਂ ਕਿਵੇਂ? ਉਹ ਪਾਸਾ ਉੱਤੇ ਹੈ ਕਿ ਥੱਲੇ ਹੈ? ਬਾਹਰ ਕੱਢੀਂ ਮਾੜੀ ਜਿਹੀ। ਬਾਈ ਮੈਂ, ਖੜ੍ਹ ਜਾ। ਬਾਈ ਮੈਂ ਪਾ ਦੇ। ਪਰ ਇਹ ਉਤਲਾ ਹੇਰ ਖੜ੍ਹੀਂ 1 ਮਿੰਟ। ਉਹਨੂੰ ਸਿੰਧੂ ਨੂੰ ਸੱਦ। ਆ ਜਾ, ਆ ਜਾ, ਆ ਜਾ। ਇਵੇਂ ਪਊਗੀ। ਚੱਲ, ਚੱਲ, ਚੱਲ। ਸ਼ੇਰ ਬਣ। ਤਾਰ ਤੂਰ ਨਾ, ਕਰੰਟ ਕਰੰਟ ਨਾ ਲਵਾ ਲਈਂ ਕਿਤੇ। ਗੁੱਛਾ ਹੀ ਬਣਾਈ ਫਿਰਨਾ ਤਾਰਾਂ ਦਾ। ਚੱਲ। ਚੱਲ, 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 ਗਈ, ਗਈ। ਬਸ ਤਾਰ ਗੱਲ ਕੰਮ ਲੰਘ ਗਿਆ। ਇੱਧਰ ਆ, ਪਵਾ ਮਾੜੀ ਜਿਹੀ।
ਯਾਰ ਟਾਂਕਾ ਇੱਕ ਲਾਉਣ ਵਾਲੇ, ਆਹ ਪਾਸਾ ਉਧਰ ਹੀ ਮੈਨੂੰ ਲੱਗਦਾ ਹੈ ਸਿੰਧੂ। ਆਹ ਪਾਸਾ ਕਿ ਇੱਧਰ ਹੀ? ਲੰਮਾ ਪਾਸਾ ਕਿੱਧਰ ਨਿਕਲਦਾ ਹੈ?
ਲੰਮਾ।
ਉਤਾਂ ਜਾ ਫਿਰ, ਆ ਦੂਜੇ ਪਾਸੇ ਕਰ, ਉਲਟ ਪੈ ਗਈ। ਕੱਢੀਂ। ਐਵੇਂ ਹੀ ਹੈ, ਗਰਮੀ ਇੱਥੇ ਉਰਾਂ।
ਬਹਾ ਪਾਸਾ ਉਹਦੇ ਜਾਣਾ। ਆ ਪਾਸਾ ਉਹਦੇ ਜਾਣਾ।
ਹਾਂ। ਬਾਹਰ ਕੱਢ ਲੈ। ਰੇਲਾਂ ਰੂਲਾਂ ਮੈਨੂੰ ਲੱਗਦਾ ਬਣਾਣੀਆਂ ਪੈਣੀਆਂ ਨੇ ਤੇ ਇਹ ਆਈਆਂ ਤਾਂ ਹੈ ਕੋਈ ਨਹੀਂ ਉਹਦੇ ਕੋਲੇ। ਚਾਦਰਾਂ ਲੈ ਆਣੇ ਫਿਰ ਦੋ। ਚਾਦਰਾਂ ਲੈ ਆਣੇ ਫਿਰ, ਹੋਰ ਕੀ।
ਆ ਗਏ ਹੋਣੇ ਨੇ, ਕਦੋਂ ਗਏ ਆ ਇਹ?
ਕੋਈ ਨਹੀਂ, ਮੈਂ ਅੱਜ ਪੁੱਛਿਆ ਫੋਨ ਕਰਕੇ। ਪਿਛਾਂਹ ਖਿੱਚ ਮਾੜੀ। ਆਹ ਟਾਂਕਾ ਲਾ ਦਈਏ ਇੱਥੇ, ਖੜ੍ਹ ਜਾ ਕੇ ਟਾਂਕਾ ਲਾ ਲਈਏ ਇੱਥੇ। ਕਿ ਰਹਿਣ ਦਈਏ?
ਉਹ ਤਾਂ ਇੱਥੋਂ ਲੱਗ ਹੀ ਜਾਣਾ ਹੈ।
ਚੱਲ ਰਹਿਣ ਦੇ ਫਿਰ। ਚੱਲ ਘੁਮਾ ਇੱਧਰ ਨੂੰ ਕਰ। ਚੱਲ। ਚੱਲ। ਬਰਾਬਰ ਕਰੋ ਨਾ। ਇਹ ਤੁਸੀਂ ਇਹ ਮੇਰੇ ਆਖੇ ਲੱਗੋ ਜੀ ਇੱਧਰ। ਇੱਕ ਥੱਲੇ ਡੇਗੋ ਰਨ, ਪਿਛਾਂਹ ਡੇਗੋ ਇੱਕ ਵਾਰੀ। ਪਿਛਾਂਹ ਡੇਗੋ। ਡੇਗੋ ਪਿਛਾਂਹ ਨੂੰ। ਇਹ ਨਾ ਪਰੋਂ ਹੀ ਆਣੀ, ਉਧਰਲੇ ਪਹਰਾਂ ਨੂੰ ਆਣੀ ਏ।
ਚਲੋ ਅਕਸ਼ੇ ਕੁਮਾਰ ਜੀ।
ਨਹੀਂ, ਆਪਾਂ ਆਹ ਕੰਮ ਕਰਨਾ, ਕੈਮਰਾ ਚਲਾਈ ਉਧਰ ਹੈ।
ਆਈ ਜਾਂਦਾ ਹੈ।
ਉੱਥੇ ਕਰੋ ਸਿੱਧੇ ਉਧਰ। ਉੱਥੇ ਖੜੋ ਦੋ ਪਿੱਛੇ। ਚਲੋ। ਤੇ ਬਾਹਰ ਵੀ ਕੱਢੀ ਦਿੱਤੀ, ਉੱਥੇ ਸਿੱਧੀ ਕਰ, ਪਰਲੇ ਪਾਸੇ। ਚੱਲ ਕੰਮ ਕਰੋ। ਚੱਲ।
ਪੱਖੇ ਰੇਂਜ ਵੀ ਘਟ ਜਾਂਦੀ ਹੈ। ਪੱਖੇ ਰੇਂਜ ਵੀ ਘਟਾ ਦੇਣਾ ਹੈ। ਨਾਲ ਵੀਡੀਓ ਵੇਖਣ ਵਾਲੇ ਨੇ ਪਾ ਦੇਣਾ।
ਹੈਂ?
ਜਿਹੜੇ ਵੇਂਹਦੇ ਨੇ।
ਵੇਖਣਾ ਕੀ ਆ, ਗੰਦ ਕਿੰਨਾ ਮਾਰਿਆ ਪਿਆ। ਹੁਣ ਇਹ ਕਾਹਦੇ ਕੰਨ ਬਦਲੇ ਕਰਦੇ ਆ, ਪਤਾ ਈ?
ਹੈਂ?
ਕਾਹਦੇ ਕੰਨ ਕਰਦੇ ਆ?
ਛੋਲੇ ਵੱਢਣੇ ਨੇ।
ਹੈਂ?
ਛੋਲੇ ਵੱਢਣੇ ਨੇ।
ਉਹਨੇ ਦੱਸਿਆ ਟੋਟਾ ਹੋਵੇਗਾ, ਤੂੰ ਦੱਸ ਕਾਹਦੇ ਕੰਨ ਕਰਦੇ ਪਏ? ਹੈਂ?
ਇਹ
ਬਾਕੀ ਆਪਣੇ ਬੰਦੇ ਦੱਸਣਗੇ ਜਿਹੜੇ ਵੀਡੀਓ ਵੇਖਦੇ ਨੇ ਕਿਉਂ ਕਰਦੇ ਪਏ ਆ। ਤੁਹਾਨੂੰ ਨਹੀਂ ਪਤਾ, ਉਹਨਾਂ ਨੂੰ ਪਤਾ।
ਦੋਸਤੋ, ਜਲਦੀ ਕਰ, ਇੰਨਾ ਟਾਈਮ
ਤੇ ਫੁੱਲਾਂ ਬੂਟਿਆਂ ਨਾਲ ਮੜੀ ਜਾ ਪਈ ਹੋਰ ਕੀ।
ਇੰਨਾ ਟਾਈਮ ਹੈ ਨਹੀਂ ਮੇਰੇ ਕੋਲ, ਦੱਸ।
ਫੁੱਲਾਂ ਬੂਟਿਆਂ ਨਾਲ ਮੜੀ ਜਾ ਪਈ ਹੋਰ ਕੀ। ਫੁੱਲਾਂ ਬੂਟਿਆਂ ਨਾਲ ਮੜੀ ਜਾ ਪਈ।
ਕਿਹੜੇ ਨਾਲ?
ਚਿੰਕੂ ਦਾ ਕਵਰ ਕਰਦਾ ਵਾ।
ਇਹ ਮੂੰਗੀ ਤੇ ਬੰਦ ਹੋਈ ਨੇ ਬਸ। ਤਾਂ ਕਰਕੇ ਬਦਲੀਆਂ ਕਰਦੇ ਪਏ।
ਹਾਂ, ਉਹਨੂੰ ਪਤਾ ਨਹੀਂ।
ਉਹ ਹੀ ਚੱਕਰ ਕਰਾ ਨਾ ਪੱਖਾ ਜਾਂ ਦਿਲ ਛੱਡ ਦਿੰਦਾ।
ਇਹ ਯਾਰ ਬੰਦੇ ਨੂੰ ਆਪਣਾ ਆਪ ਪਤਾ ਹੋਣਾ ਚਾਹੀਦਾ ਕਿ ਜਿਹੜਾ ਬੰਦਾ ਮਸ਼ੀਨ ਚਲਾਉਂਦਾ ਵੀ ਇਹ ਗੰਦ ਕਿਉਂ ਮਾਰੀ ਫਿਰਦੇ ਨੇ। ਇਹ ਹੁਣ ਗ੍ਰਾਈਂਡਰ ਹੀ ਚੱਲਦਾ ਆਪਣਾ, ਵੈਲਡਾਂ ਨਾਲ ਕਰਨਾ ਪੈਂਦਾ। ਵਾਲ ਵੇਖ ਲਓ ਵਿੱਚ ਨੇ। ਆਹ ਇੱਕ ਇੱਕ ਕੱਢ ਕੇ ਵਧੀਆ ਕਰਨੀ ਪੈਂਦੀ। ਪੱਖਾ ਕੁ ਮੱਠਾ ਹੋ ਜਾਂਦਾ ਇੱਕ ਵਾਰੀ।
ਜਾਨ ਤਾਂ ਕੱਢੀ ਖੜਾ ਪੱਖੇ 'ਚ।
ਇੰਨੇ ਨਹੀਂ ਮਿਲਦੇ, ਇਹ ਮਾਰੇ ਫਿਰ ਕੰਮ ਤੇ ਬਣੀ। ਉਹ ਹੈ ਮਿਸਤਰੀ ਲਾਉਣ ਵਾਲਾ ਸੀ, ਹੈਂ? ਉਹ ਹੈ ਲਾਉਣ ਵਾਲੇ ਬੰਦੇ। ਪਰ ਮਿਸਤਰੀ ਨੇ ਕੀ ਕਹਿਣਾ, ਉਹਨੇ ਲਾ ਹੀ ਦੇਣਾ ਇੱਥੋਂ।
ਫੋਨ ਆ ਜਾਂਦਾ ਜੀ।
ਸਿੱਧਾ ਲਾਵੀਂ, ਵਿੱਚ ਧੱਕ ਦੇ। ਚੱਲ, ਚੱਲ। ਕੀ? ਇਹਨੂੰ ਛੱਡ ਦੇ ਬੱਬੂ, ਉਹ ਲਵਾ ਤੂੰ। ਉਹ ਅੱਗੇ ਪਾਈ ਰੱਖਾ ਹੈ, ਵਿੱਚੋਂ ਹੀ ਕੱਢਿਆ ਹੈ।
ਛੱਡ ਦੇ ਬੱਬੂ ਦਾ ਚੱਕਰ ਹੀ ਨਹੀਂ।
ਇਹ ਤੇ ਪਵਾ ਇਹਨੂੰ।
ਇਹ ਕੰਮ ਤੇ ਫੜ ਲੈ ਤੇ ਮਾੜਾ ਮਾੜਾ ਡਾ ਲੱਗੇ।
ਚੱਲ। ਚੱਲ। ਲੱਗ ਗਿਆ? ਕਿੰਨਾ ਕੁ ਹੋਰ?
ਆ ਇੰਨਾ ਕੁ ਵੱਢਣਾ ਪੈਣਾ ਯਾਰ। ਆ ਨਹੀਂ ਵੱਢ ਕੇ ਨਾ, ਇੰਨੀ ਕੁ ਵੱਢ ਕੇ ਫੇਰ ਨਾ ਜਾਵੇ।
ਆਹ ਹੀ ਵੱਢ ਦੀ ਫਿਰ।
ਇਹਨੂੰ ਵੱਢਣ ਦਾ ਕੀ ਫਾਇਦਾ, ਉਹ ਗਲਾ ਨਾਲ ਇੱਥੇ ਹੋਰ ਤਾਂ ਆ ਜਾਂਦਾ।
ਕਿਹੜਾ?
ਆ ਇੱਥੇ ਹੋ ਗਿਆ, ਇੰਨਾ ਕੁ ਵੱਢਾ ਕੇ ਨਾ ਵਧੀਆ ਹੋਣਾ।
ਇੱਧਰ ਫਿਰ ਐਂਗਲ ਹੀ ਵੱਢਣੀ ਪੈਣੀ ਹੈ। ਕਿੰਨਾ ਕੁ ਦਾ ਸੰਧੂ ਆਵੇਗਾ?
ਬਸ ਇੰਨਾ ਕੁ ਹੀ ਆਣਾ ਹੈ, ਜਿੰਨਾ ਕੁ ਐਂਗਲ ਦੇ ਨਾਲ ਲੱਗਣਾ।
ਚਲੋ ਵੱਢੋ ਫਿਰ।
ਪੱਤਰੀ ਉੱਤੇ ਆਣੀ, ਪੱਤਰੀ ਥੱਲੇ ਪਈ ਹੈ ਨਾ।
ਅੱਛਾ, ਨਟਾਂ ਕਰਕੇ ਬੈਠਾ ਮੈਂ। ਇਹ ਇਸ ਤਰੀਕੇ ਨਾਲ ਫਿਟਿੰਗ ਹੁੰਦੀ ਵੀ ਇਹਨਾਂ ਨਾਲ ਵੱਢ ਕੇ। ਕਿੰਨਾ ਕੁ ਰਹਿ ਗਿਆ?
ਇੱਧਰਲਾ ਪਾਸਾ ਹੋਰ ਤਰ੍ਹਾਂ ਹੈ। ਥੱਲੇ ਲਾ।
ਟੂਬਲਾ ਕੀ ਪਾਸਾ ਹੋਰ ਤਰ੍ਹਾਂ?
ਇੱਥੇ ਗ੍ਰਾਈਂਡਰ ਚੱਲਣਾ ਹੈ।
ਪਰ ਟੱਕ ਮਾਰ ਲੈ ਫਿਰ ਕਿੰਨਾ।
ਕਿੱਧਰ ਮਾਰਾਂਗਾ ਗ੍ਰਾਈਂਡਰ?
ਅੰਦਰੇ ਪਾਸੋਂ।
ਇੱਧਰੋਂ ਹੀ ਟਾਂਕਾ ਲੱਗਾ ਹੈ।
ਜਾਣਾ ਈ? ਓਏ, ਜਾਣਾ ਈ? ਸੁੱਤਾ ਹੀ ਪਿਆ ਉੱਤੇ। ਇਹ ਵੀ ਬੜਾ ਜੁਗਾੜ ਕਰਨਾ ਪੈਂਦਾ। ਇਹ ਥੱਲੇ ਲਾਹ ਕੇ ਫਿਰ ਵਿੱਚੋਂ ਭਰਨਾ ਪੈਂਦਾ ਤਸੱਲੀ ਨਾਲ। ਚਾਦਰ ਤਾਂ ਵੇਖ ਲੈ ਮਿੱਤਰਾ, 14 ਗੇਜ ਲਾਈ ਸੀ ਬੰਦੇ ਨੇ। ਟੂਬਲੇ ਟਾਈਮ ਬੜਾ ਲਾਈ ਜਾਂਦੇ ਜੀ। ਹੁਣ ਵੇਖੋ। ਹੋ ਗਿਆ? ਝੂਠ ਨਾ ਮਾਰਿਆ ਜੇ। ਮੈਂ ਝੂਠ ਮਾਰ ਕੇ ਮੇਰੇ ਚੰਗਿਆੜੇ ਐਵੇਂ ਕਢਵਾਈ ਆ ਜੇ। ਹਾਂ।
ਆ ਮਾੜੀ ਉਰਾ ਕਰੀਂ, ਕੱਟ ਮਾਰੀ। ਆ ਟੂਬਲੇ ਨੂੰ ਖਿੱਚੀਂ। ਪੂਰਾ ਨਾਲ ਲਾ ਦੇ। ਲੱਗ ਵੀ ਗਿਆ।
ਮਿੰਟ ਚ ਲਾਤਾ ਜੀ। ਹੋ ਗਿਆ?
ਆ ਲਾ, ਆ ਲਾ, ਛਬੜਾ ਜਿਹਾ ਪਰਲਾ ਜਿਹਾ ਪਾਣਾ।
ਲੇਕਿਨ ਹੁਣ ਟਾਂਕਾ ਲਾਣਾ ਪੈਣਾ ਹੁਣ।
ਬਾਹਰ ਜਾ ਕੇ ਲਾਣੇ ਆ।
ਕੋਈ ਢੱਕਣ ਦਾ ਬਣਾਇਆ ਸੀ, ਮਰਜ਼ੀ ਦੇ ਬਣਾਇਆ ਸੀ ਆਪਦੀ ਦਾ। ਪੂਰਾ ਸੈੱਟ ਹੈ।
ਉਹ ਥੋੜਾ ਅੱਗਾ ਪਿੱਛੇ ਹੋਏ ਨਾ।
ਉੱਥੇ ਕਰਕੇ ਰੱਖੋ, ਮੈਂ ਇੱਧਰੋਂ ਟਾਂਕਾ ਲਾ ਦੇਣਾ।
ਇੱਥੇ ਵੇਖ ਵੀ ਠੀਕ ਹੈ, ਮੈਂ ਨਿਗਾਹ ਮਾਰ ਲਾਂ।